ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਆਪਣਾ ਗੁਰੂ ਧਿਆਇ, ਮਿਲ ਕੁਸਲ ਸੇਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਏ। ਆਪਣਾ ਗੁਰੂ ਧਿਆਏ, ਮਿਲ ਕੁਸਲ ਸੇਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਏ। ਸੰਤੋ ਹਰ ਹਰ ਹਰਿ ਆਰਾਧੋ, ਹਰਿ ਅਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਰਹਾਉ। ਪ੍ਰੇਮ ਭਗਤ ਪ੍ਰਭ ਲਾਗੇ, ਸੋ ਪਾਏ ਜਿਸ ਵਡ ਭਾਗੇ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਪ੍ਰੇਮ ਭਗਤ ਪ੍ਰਭ ਲਾਗੇ, ਸੋ ਪਾਏ ਜਿਸ ਵਡ ਭਾਗੇ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾ ਫਲ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।